ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਹਮੇਸ਼ਾ ਦੀ ਤਰ੍ਹਾਂ ਲਾਈਵ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਦਰਿਆਵਾਂ ਦੀ, ਡੈਮਾਂ ਦੀ ਰਿਪੋਰਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਲਗਾਤਾਰ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਜੀ। 21 ਅਗਸਤ 2025 ਦਿਨ ਵੀਰਵਾਰ, ਦੁਪਹਿਰ ਦੇ ਕਰੀਬ 3 ਵੱਜ ਚੁੱਕੇ ਆ। ਲਾਈਵ ਅਪਡੇਟ ਤੁਹਾਡੇ ਨਾਲ ਦੇਵਾਂਗੇ। ਸੋ ਇਹਦੇ ਵਿੱਚ ਆਪਾਂ ਸਭ ਤੋਂ ਵੱਡੀ ਗੱਲ ਸਾਂਝੀ ਕਰਦੇ ਨੇ ਤੁਹਾਡੇ ਨਾਲ ਹਰੀਕੇ ਹੈਡਵਰਕਸ ਦੀ। ਜਿਹੜੀ ਅਸੀਂ ਲੋਕੇਸ਼ਨ ਤੇ ਖੜੇ ਆ, ਇਹ ਸਤਲੁਜ ਦਰਿਆ ਦਾ ਪਾਣੀ ਹੈ ਜਿਹੜਾ ਪਿੱਛੋਂ ਹਰੀਕੇ ਹੈਡਵਰਕਸ ਤੋਂ ਫਿਰੋਜ਼ਪੁਰ ਵਾਲੀ ਸਾਈਡ, ਫਾਜ਼ਿਲਕੇ ਵਾਲੀ ਸਾਈਡ ਤੇ ਜਾ ਰਿਹਾ। ਬਨਾਲਾ ਪੁਲ ਪਿੱਛੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਜੀ। ਹਰੀਕੇ ਹੈਡਵਰਕਸ ਦੀ ਆਪਾਂ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਹਾਂ। ਸਵੇਰੇ 6 ਵਜੇ ਦੀ ਜੇਕਰ ਗੱਲ ਕਰਦੀ ਹੈ, 688 ਪੁਆਇੰਟ ਤੇ 688 ਫੁੱਟ ਤੇ ਜਿਹੜਾ ਪੌਂਡ ਲੈਵਲ ਤੇ ਇਹਦੇ ਚ ਪਾਣੀ ਜਿਹੜਾ ਆ ਰਿਹਾ। ਸਵੇਰੇ ਆਪਾਂ 6 ਵਜੇ ਦੀ ਗੱਲ ਕਰਦੇ ਹਾਂ, 6 ਵਜੇ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਪਾਣੀ ਇੱਥੇ ਆ ਰਿਹਾ ਉਹ ਕਰੀਬ 1,00,779 ਕਿਊਸਕ ਜਿਹੜਾ ਪਾਣੀ ਆ ਰਿਹਾ। ਛੱਡਿਆ ਜਾ ਰਿਹਾ 84,760 ਕਿਊਸਕ। ਫਿਰੋਜ਼ਪੁਰ ਫੀਡਰ ਦੇ ਵਿੱਚ 8037 ਕਿਊਸਕ ਤੇ ਰਾਜਸਥਾਨ ਫੀਡਰ ਦੇ ਵਿੱਚ 13,795 ਕਿਊਸਕ ਸਵੇਰੇ ਜਿਹੜਾ ਛੱਡਿਆ ਜਾ ਰਿਹਾ। ਮਖੂ ਕਨਾਲ ਦੇ ਵਿੱਚ 187 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ, ਜਿਹੜੀ ਸਵੇਰੇ ਅੱਜ 21 ਅਗਸਤ ਦੀ ਸਵੇਰ 6 ਵਜੇ ਦੀ ਰਿਪੋਰਟ ਹੈ। ਸੋ ਅੱਗੇ ਆਪਾਂ ਨਾਲ ਤੁਹਾਡੇ ਨਾਲ 10 ਵਜੇ ਦੀ ਰਿਪੋਰਟ ਸਾਂਝੀ ਕਰਦੇ ਨੇ। ਜਿਹੜਾ ਡਾਊਨ ਚੱਲ ਰਿਹਾ ਹਰੀਕੇ ਹੈਡਵਰਕਸ ਤੋਂ 99,439 ਕਿਊਸਕ। ਇਸ ਤੋਂ ਅੱਗੇ ਇੱਕ ਘੰਟੇ ਦੇ ਬਾਅਦ ਆਪਾਂ ਗੱਲ ਕਰੀਏ 11 ਵਜੇ ਦੀ ਰਿਪੋਰਟ ਦੀ, ਤਾਂ ਉਸ ਦੇ ਮੁਤਾਬਕ 92,501 ਕਿਊਸਕ। 12 ਵਜੇ ਦੀ ਜੇਕਰ ਗੱਲ ਕਰਦੇ ਹਾਂ ਤੇ ਜਿਹੜਾ ਇੱਥੇ ਪਾਣੀ ਪਹੁੰਚ ਰਿਹਾ 1,10,000 ਕਿਊਸਕ ਜਿਹੜਾ ਇੱਥੇ ਪਾਣੀ ਪਹੁੰਚ ਰਿਹਾ ਹਰੀਕੇ ਹੈਡਵਰਕਸ ਤੇ। 11 ਵਜੇ ਜੇਕਰ ਆਪਾਂ ਇਹ ਗੱਲ ਦੱਸਦੇ ਨੇ ਕਿ 92,501 ਕਿਊਸਕ ਜਿਹੜਾ ਡਾਊਨ ਚੱਲ ਰਿਹਾ, ਜਿਹੜਾ ਹਰੀਕੇ ਹੈਡਵਰਕਸ ਤੋਂ ਅੱਗੇ ਚੱਲ ਰਿਹਾ। ਇਸ ਤੋਂ ਅੱਗੇ ਆਪਾਂ ਅੱਜ ਦੀ ਦੁਪਹਿਰ 1 ਵਜੇ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਨੇ ਹਰੀਕੇ ਹੈਡਵਰਕਸ ਤੋਂ। ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਸਤਲੁਜ ਦਰਿਆ ਦੇ ਵਿੱਚ ਫਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਤੇ, ਉਹ ਕਰੀਬ 94,000 ਜਿਹੜਾ ਡਾਊਨ ਚੱਲ ਰਿਹਾ, ਜਿਹੜਾ ਹਰੀਕੇ ਹੈਡਵਰਕਸ ਤੋਂ ਫਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਤੇ ਛੱਡਿਆ ਜਾ ਰਿਹਾ। ਇਸ ਤੋਂ ਅੱਗੇ ਆਪਾਂ ਤੁਹਾਡੇ ਨਾਲ ਭਾਖੜਾ ਡੈਮ ਦੀ ਰਿਪੋਰਟ ਸਾਂਝੀ ਕਰਦੇ ਨੇ 21 ਅਗਸਤ 2025 ਦੀ। ਇਹਦੇ ਵਿੱਚ ਇਹ ਸਵੇਰੇ 7 ਵਜੇ ਦੀ ਆਪਣੇ ਕੋਲ ਰਿਪੋਰਟ ਤੇ 6 ਮਸ਼ੀਨਾਂ ਉੱਥੇ ਚੱਲ ਰਹੀਆਂ, ਟਰਬਾਈਨਾਂ ਜਿਹੜੀਆਂ ਮਸ਼ੀਨਾਂ ਉਹ ਚੱਲ ਰਹੀਆਂ ਹੈਗੀਆਂ ਤੇ ਪਾਣੀ ਦਾ ਲੈਵਲ ਜਿਹੜਾ ਪੌਂਡ ਲੈਵਲ ਹੈਗਾ 1384.40 ਫੁੱਟ ਤੇ ਆ। ਜਿਹੜਾ ਇਹਦੇ 'ਚ ਪਾਣੀ ਆ ਰਿਹਾ ਉਹ ਆ ਰਿਹਾ ਆਪਣਾ 99,064 ਕਿਊਸਕ ਤੇ ਜਿਹੜਾ ਟਰਬਾਈਨਾਂ ਰਾਹੀਂ 17,407 ਕਿਊਸਕ ਤੇ ਜਿਹੜਾ ਸਪਿਲਵੇ ਗੇਟਾਂ ਰਾਹੀਂ 50,390 ਕਿਊਸਕ ਜਿਹੜਾ ਪਾਣੀ ਟਰਬਾਈਨਾਂ ਰਾਹੀਂ ਚੱਲ, ਸੌਰੀ, ਸਪਿਲਵੇ ਗੇਟਾਂ ਰਾਹੀਂ ਚੱਲ ਰਿਹਾ। ਕੁੱਲ ਛੱਡਿਆ ਜਾ ਰਿਹਾ ਜਿਹੜਾ ਪਾਣੀ ਉੱਥੋਂ ਅੱਗੇ ਸਪਿਲਵੇ ਗੇਟਾਂ ਰਾਹੀਂ ਤੇ ਟਰਬਾਈਨਾਂ ਰਾਹੀਂ ਉਹ ਹੈਗਾ 67,797 ਕਿਊਸਕ। ਮੌਸਮ ਆ, ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਹਿਮਾਚਲ ਦੇ ਵਿੱਚ ਪੌਂਗ ਡੈਮ ਤੇ ਜਿਹੜਾ ਅੱਜ ਮੌਸਮ ਸਾਫ਼ ਦੱਸਿਆ ਜਾ ਰਿਹਾ ਰਿਪੋਰਟਾਂ ਮੁਤਾਬਕ। ਤੇ ਨਾਲ ਹੀ ਆਪਾਂ ਤੁਹਾਡੇ ਨਾਲ ਭਾਖੜਾ ਡੈਮ ਦੀ ਵੀ ਗੱਲ ਕਰਦੇ ਨੇ। ਭਾਖੜਾ ਡੈਮ ਆਪਣੇ ਕੋਲ ਸਵੇਰੇ 6 ਵਜੇ ਦੀ ਰਿਪੋਰਟ ਹੈ, ਸਵੇਰੇ 6 ਵਜੇ ਦੀ ਰਿਪੋਰਟ ਆਪਣੇ ਕੋਲੇ 21 ਅਗਸਤ 2025 ਦਿਨ ਵੀਰਵਾਰ। ਇਹਦੇ ਵਿੱਚ ਜਿਹੜਾ ਕੁੱਲ ਪੱਧਰੇ ਪਾਣੀ ਦਾ 1685 ਫੁੱਟ ਤੇ ਆ ਤੇ ਜਿਹੜਾ ਪਾਣੀ ਮੌਜੂਦ ਹੈ ਭਾਖੜਾ ਡੈਮ ਤੇ ਜਿਹੜਾ ਸਵੇਰੇ 6 ਵਜੇ ਦਾ ਪਾਣੀ ਮੌਜੂਦ ਉਹਦੀ ਹੱਦ ਹੈਗੀ 1666.50 ਫੁੱਟ ਤੇ। ਇਹਦੇ ਵਿੱਚ ਜਿਹੜਾ ਪਾਣੀ ਆ ਰਿਹਾ 623 ਕਿਊਸਕ ਆ ਰਿਹਾ ਤੇ ਅੱਗੇ ਜਿਹੜਾ ਛੱਡਿਆ ਜਾ ਰਿਹਾ 43,341 ਕਿਊਸਕ ਛੱਡਿਆ ਜਾ ਰਿਹਾ। ਭਾਖੜਾ ਡੈਮ ਦੀ ਸਵੇਰੇ 6 ਵਜੇ ਦੀ ਰਿਪੋਰਟ ਇਹ ਸੀ। ਅੱਜ ਦੀ ਤਾਜ਼ਾ ਰਿਪੋਰਟ ਤੁਹਾਡੇ ਨਾਲ ਦੁਪਹਿਰ 3 ਵਜੇ ਤੱਕ, ਜੋ ਵੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਹਰੀਕੇ ਹੈੱਡਵਰਕਸ ਤੋਂ। ਵੱਡੀ ਗੱਲ ਇਹ ਆ ਕਿ ਪਾਣੀ ਜਿਹੜਾ ਕਰੀਬ 94,000 ਕਿਊਸਕ ਚੱਲ ਰਿਹਾ ਤੇ ਅੱਗੇ ਜਿਹੜਾ ਪੌਂਗ ਡੈਮ ਦਾ, ਭਾਖੜਾ ਡੈਮ ਦਾ ਲੈਵਲ ਜਿਹੜਾ ਲਗਾਤਾਰ ਵੱਧ ਰਿਹਾ। ਹਾਲਾਂਕਿ ਜੇਕਰ ਗੱਲ ਕਰਦੇ ਹਾਂ ਇਸ ਦਰਿਆ ਇਲਾਕਿਆਂ ਦੀ ਤਾਂ ਥੋੜਾ ਬੜਾ ਪੈਨਿਕ ਜ਼ਰੂਰ ਬਣਿਆ ਹੋਇਆ, ਲੇਕਿਨ ਘਬਰਾਉਣ ਦੀ ਲੋੜ ਨਹੀਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਸਾਡਾ ਪੇਜ ਤੇ ਨਾਲ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।